ਪਿਛਲੇ 40 ਦਿਨਾਂ ਤੋਂ ਮੈਂ ਲਗਾਤਾਰ ਇਸ ਕੰਸਟੀਚੁਐਂਸੀ ਦੇ ਹਰ ਨੁੱਕਰ ਤੱਕ ਗਿਆ, ਹਰ ਬਜ਼ੁਰਗ ਨੂੰ ਮਿਲਿਆ, ਬੀਬੀਆਂ ਨੂੰ ਮਿਲਿਆ, ਨੌਜਵਾਨਾਂ ਨੂੰ ਮਿਲਿਆ, ਭੈਣਾਂ ਨੂੰ ਮਿਲਿਆ, ਫਸਟ ਟਾਈਮ ਵੋਟਰ ਨੂੰ ਮਿਲਿਆ, ਸੀਨੀਅਰ ਸਿਟੀਜ਼ਨ ਨੂੰ ਮਿਲਿਆ। ਬੜਾ ਭਰਪੂਰ ਜਿਹੜਾ ਸਤਿਕਾਰ ਮਿਲਿਆ। ਤੁਸੀਂ ਦੇਖੋ ਵੀ 46 46 ਡਿਗਰੀ ਟੈਂਪਰੇਚਰ 'ਚ, 48 ਡਿਗਰੀ ਟੈਂਪਰੇਚਰ 'ਚ ਲੋਕ ਨਾ ਜੀ ਘਰਾਂ ਤੋਂ ਬਾਹਰ ਨਿਕਲ ਕੇ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਆਏ।
ਆਪਣੀਆਂ ਵੋਟਾਂ ਜਿਹੜੀਆਂ ਪੈਣੀਆਂ ਨੇ 1 ਤਰੀਕ ਨੂੰ ਪੈਣੀਆਂ ਨੇ। ਆਪਾਂ 1 ਤਰੀਕ ਨੂੰ ਘੱਲੂਘਾਰਾ ਮਨਾ ਰਹੇ ਹਾਂ, ਜਿਹਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਕਰਕੇ ਜਿੱਥੇ ਦਰਬਾਰ ਸਾਹਿਬ ਨੂੰ ਢਾਇਆ, ਅਕਾਲ ਤਖਤ ਨੂੰ ਢਾਇਆ, ਉੱਥੇ 38 ਗੁਰਦੁਆਰਿਆਂ ਤੇ ਅਟੈਕ ਕਰਿਆ, ਤੁਸੀਂ ਉਹਨੂੰ ਵੋਟਾਂ ਪਾਓਗੇ? ਆ ਗਾਂਧੀ ਪਹਿਲਾਂ ਹਜ਼ਾਰ ਹਜ਼ਾਰ ਗਾਲਾਂ ਕੱਢਦਾ ਸੀ।
ਕਿਉਂ ਬੋਲਦੇ ਸਨ? ਸਤਿ ਸ੍ਰੀ ਅਕਾਲ। ਇਹ ਵੋਟ ਪੰਜਾਬ ਦੀ ਹੈ, ਤੁਹਾਡੇ ਬੱਚਿਆਂ ਦੀ ਹੈ, ਅਣਖ ਦੀ ਹੈ। ਕੰਮਾਂ ਕੁੰਮਾਂ ਦਾ ਦੱਸੀਆਂ ਨੇ ਜਥੇਦਾਰ ਜੀ ਨੇ ਤਾਂ ਲੱਗ ਜਾਂਦੇ ਆ ਜਿਹਨੂੰ ਵੋਟਾਂ ਪਾਉਂਦੇ ਆ, ਫਿਰ ਆਪਾਂ ਬਹੁਤ ਗਾਲਾਂ ਕੱਢਦੇ ਆ, ਬਹੁਤ ਬੋਲਦੇ ਆ, ਬਹੁਤ ਮਾੜਾ ਬੰਦਾ ਹੈ, ਇਹ ਬੰਦੇ ਨੇ ਕੰਮ ਨਹੀਂ ਕੀਤਾ, ਇਹ ਸਾਡੇ ਪਿੰਡ ਨਹੀਂ ਆਇਆ। ਤਾਂ ਜਦੋਂ ਮੇਰੀ ਇਲੈਕਸ਼ਨ ਸੀ, ਮੈਂ ਉਦੋਂ ਵੀ ਤੁਹਾਨੂੰ ਦੱਸ ਕੇ ਗਿਆ ਕਿ ਤੁਸੀਂ ਇਸ ਵੋਟ ਦੇ ਟੀਚਰ ਹੋ, ਤਾਂ ਜੇ ਫੇਲ ਬੱਚੇ ਨੂੰ ਪਾਸ ਕਰੋਗੇ ਤਾਂ 2 ਸਾਲਾਂ ਬਾਅਦ ਗਾਲਾਂ ਹੀ ਕੱਢੋਗੇ, ਫਿਰ ਉਹ 'ਚ ਕਸੂਰਵਾਰ ਆਪਾਂ ਵੀ ਆ।
ਅੱਜ ਜਦੋਂ ਮੈਂ ਸੜਕ ਤੇ ਨਿਕਲ ਕੇ ਆਇਆ ਨਾ ਜੀ, ਬਾਰਨ ਪਿੰਡ ਦੇ ਲਾਗੇ, ਤੁਸੀਂ ਦੇਖੋ ਵੀ 100 ਦੇ ਕਰੀਬ ਬੱਚੇ ਸਾਡੇ ਮੇਰੇ ਭਰਾ ਝੰਡੇ ਚੱਕ ਕੇ ਨਾ ਜੀ ਗਲੀ ਗਲੀ 'ਚ ਆਪੇ ਪ੍ਰਚਾਰ ਕਰਦੇ ਫਿਰ ਰਹੇ ਨੇ। ਨਹੀਂ ਮੈਂ ਕੋਈ ਸਾਡਾ ਅਕਾਲੀ ਦਲ ਦਾ ਕੋਈ ਸੀਨੀਅਰ ਲੀਡਰ ਨਾਲ ਨਹੀਂ, ਤਾਂ ਆਪਣੇ ਆਪ। ਯਾਨੀ ਮੈਂ ਇਸ ਗੱਲ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਮੇਰੀ ਜਿਹੜੀ ਇਲੈਕਸ਼ਨ ਆ ਉਹ ਲੋਕ ਲਹਿਰ ਬਣ ਚੁੱਕੀ ਆ। ਹੁਣ ਲੋਕ ਆਪਣੇ ਆਪ ਹੀ ਕੰਪੇਨ ਜਿਹੜੀ ਉਹ ਚਲਾ ਰਹੇ ਆ। ਤੁਸੀਂ ਦੇਖੋ ਵੀ ਹਾਈਐਸਟ ਟੈਂਪਰੇਚਰ ਡੇ ਜਿਹੜਾ 48 ਡਿਗਰੀ, ਜਿਸ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰੈਲੀ ਸੀਗੀ ਇੱਥੇ ਪਟਿਆਲੇ 'ਚ, ਤੇ ਲੱਖਾਂ ਦਾ ਇਕੱਠ ਤਾਂ ਇਹਨਾਂ ਤੋਂ ਖਚਾ ਖਚ ਭਰਿਆ ਹੋਇਆ, ਬਾਹਰ ਸੜਕਾਂ ਸਾਰੀਆਂ ਭਰੀਆਂ ਹੋਈਆਂ ਲੋਕਾਂ ਦੇ, ਤੁਸੀਂ ਦੇਖ ਲਿਓ ਵੀ ਸਿਰ ਤੋਂ ਲੈ ਕੇ ਗਿੱਟਿਆਂ ਤੱਕ ਪਸੀਨਾ ਆਇਆ ਹੋਇਆ। ਤਾਂ ਮੈਂ ਇਕੱਲੇ ਇਕੱਲੇ ਨੂੰ ਕੁਰਸੀ ਤੇ ਜਾ ਕੇ ਨਮਸਕਾਰ ਕਰਕੇ ਆਇਆ। ਇੰਨਾ ਪਿਆਰ, ਇੰਨਾ ਸਤਿਕਾਰ, ਇੰਨਾ ਜੋਸ਼ ਉਸ ਦਿਨ ਦੇਖਣ ਨੂੰ ਮਿਲਿਆ। ਯਾਨੀ ਤੁਸੀਂ ਦੇਖੋ ਵੀ 48 ਡਿਗਰੀ ਟੈਂਪਰੇਚਰ 'ਚ ਕੋਈ 4 ਘੰਟੇ ਕੁਰਸੀਆਂ ਤੇ ਬੈਠੇ, ਉਹਦਾ ਮਤਲਬ ਤੁਸੀਂ ਸਮਝ ਲਿਓ ਵੀ ਉਹ ਦਿਲ ਤੋਂ ਮੈਨੂੰ ਪਿਆਰ ਦੇਣ ਵਾਸਤੇ ਆਏ ਆ। ਸੋ ਮੈਂ ਪਹਿਲੇ ਦਿਨ ਇੱਕ ਬੇਨਤੀ ਕਰੀ ਤੀ ਹਲਕਾ ਪਟਿਆਲੇ ਦੇ ਵੋਟਰਾਂ ਨੂੰ ਕਿ ਤੁਸੀਂ ਕਿਰਦਾਰ ਔਰ ਕਾਰਗੁਜ਼ਾਰੀ ਤੇ ਵੋਟਾਂ ਪਾਇਓ। ਇਹ ਤੁਸੀਂ ਦੇਖਿਓ ਵੀ ਇੱਕ ਦਿਨ ਇਹ ਮੁੱਦਾ ਪੰਜਾਬ ਦਾ ਇਲੈਕਸ਼ਨਾਂ 'ਚ ਮੁੱਦਾ ਹੋ, ਦੇਸ਼ ਦਾ ਮੁੱਦਾ ਹੋ। ਜਿਸ ਦਿਨ ਦੇਸ਼ 'ਚ ਕਿਰਦਾਰ ਔਰ ਕਾਰਗੁਜ਼ਾਰੀ ਮੁੱਦਾ ਬਣ ਗਿਆ ਨਾ ਜੀ, ਫਿਰ ਦੇਸ਼ ਅਸਲੀ ਰੂਪ 'ਚ ਆਜ਼ਾਦ ਵੀ ਹੋਊ ਔਰ ਦੇਸ਼ ਤਰੱਕੀ ਵੀ ਕਰੂਗਾ। ਸੋ ਮੈਂ ਸਮਝਦਾ ਅੱਜ ਉਹ ਮੁੱਦਾ ਜਿਹੜਾ ਉੱਭਰ ਕੇ ਸਾਹਮਣੇ ਹੈ।
ਦੂਸਰੀ ਗੱਲ ਉਹਨਾਂ ਨੇ ਇਹ ਕਹੀ ਕਿ ਤੁਸੀਂ ਨਾ ਜੀ ਇੱਕ ਕਾਗਜ਼ ਪੈਨ ਲੈ ਲਿਓ, ਇੱਕ ਪਾਸੇ ਅਕਾਲੀ ਦਲ ਨੇ ਜੋ ਮੁਲਾਜ਼ਮਾਂ ਵਾਸਤੇ ਕਰਿਆ, ਇੱਕ ਪਾਸੇ ਜੋ ਕਾਂਗਰਸ ਨੇ ਕਰਿਆ, ਇੱਕ ਪਾਸੇ ਜੋ ਆਪ ਨੇ ਕਰਿਆ, ਤਿੰਨਾਂ ਨੂੰ ਕੰਪੇਅਰ ਕਰ ਲਿਓ, ਜਿਹਨੇ ਜ਼ਿਆਦਾ ਕਰਿਆ ਨਾ ਉਹਨੂੰ ਵੋਟ ਪਾ ਦਿਓ। ਜੇ ਆਪਾਂ ਇਹ ਪ੍ਰੋਸੀਜਰ ਅਡਾਪਟ ਕਰਾਂਗੇ ਫਿਰ ਹਰੇਕ ਸਰਕਾਰ, ਹਰੇਕ ਉਮੀਦਵਾਰ ਕਰਮਚਾਰੀਆਂ ਦੀ ਕੇਅਰ ਕਰੂਗੀ। ਅਦਰਵਾਈਜ਼ ਵੋਟਾਂ 'ਚ ਵੱਡੀਆਂ ਕਮਿਟਮੈਂਟਾਂ ਕਰਦੇ ਆ, ਮੁੜ ਕੇ ਨਿਕਲਦੇ ਹੀ ਕੱਖ ਨਹੀਂ। ਡਿਗਰੀ ਟੈਂਪਰੇਚਰ, ਅੱਗ ਵਰਦੀ 'ਚ ਤੁਸੀਂ ਮੈਨੂੰ ਪਿਆਰ ਦੇਣ ਵਾਸਤੇ ਬਾਹਰ ਨਿਕਲੇ। ਅੱਜ ਤੁਸੀਂ ਦੇਖੋ, ਜਿਸ ਦਿਨ ਰੈਲੀ ਸੀ ਨਾ ਜੀ, ਪਿਛਲੇ 10 ਸਾਲ ਦਾ ਰਿਕਾਰਡ ਟੁੱਟਿਆ ਗਰਮੀ ਦਾ, 48 ਡਿਗਰੀ ਟੈਂਪਰੇਚਰ ਦਾ। ਉਸ ਦਿਨ 50 ਡਿਗਰੀ ਤੇ ਪਾਣੀ ਉੱਬਲ ਜਾਂਦਾ ਹੈ ਔਰ ਉਸ ਦਿਨ ਲੱਖਾਂ ਦਾ ਇਕੱਠ ਹੋਣਾ, ਇਕੱਠ ਹੋਣਾ ਵੀ ਅਲੱਗ ਗੱਲ ਆ, 4 ਘੰਟੇ ਬੈਠ ਕੇ ਸਾਡੇ ਵਿਚਾਰ ਸੁਣਨਾ। ਸੋ ਉਸ ਦਿਨ ਨੇ ਮਹਿਲਾਂ ਦੀਆਂ ਜਿਹੜੀਆਂ ਨਾ ਕੰਧਾਂ ਹਿਲਾ ਕੇ ਰੱਖਦੀਆਂ। ਸੋ ਮੈਂ ਸਮਝਦਾ ਕਿ ਜਿਸ ਕੰਪੇਨ ਨੂੰ ਮੈਂ ਲੈ ਕੇ ਤੁਰਿਆ ਤਾਂ ਅੱਜ ਉਹ ਪੰਜਾਬ ਦੀ ਕੰਪੇਨ ਬਣਦੀ ਜਾ ਰਹੀ ਹੈ। ਲੋਕ ਕਾਰਗੁਜ਼ਾਰੀ ਔਰ ਕਿਰਦਾਰ ਤੇ ਵੋਟਾਂ ਪਾਉਣਗੇ। ਜੇ ਕਰਮਚਾਰੀਆਂ ਵਾਸਤੇ ਵੀ ਦੇਖ ਲਈਏ, 5 ਪੇ ਕਮਿਸ਼ਨ ਸ਼੍ਰੋਮਣੀ ਅਕਾਲੀ ਦਲ ਨੇ ਲਾਗੂ ਕਰੇ ਔਰ ਜਿੰਨੇ ਏਰੀਅਰ ਉਹ ਵੀ ਦੇ, ਡੀਏ ਵੀ ਦੇ ਔਰ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਨੀਤੀ ਜਿਹੜਾ ਕਾਨੂੰਨ ਵੀ ਸਾਡੀ ਸਰਕਾਰ ਨੇ ਬਣਾਇਆ। ਤੇ ਬਾਕੀ ਸਰਕਾਰਾਂ ਆ ਇਹਨਾਂ ਨੇ ਇੱਕ ਪੇ ਕਮਿਸ਼ਨ ਦਿਆ ਤਾਂ ਲੰਗੜਾ ਜਿਹਾ 2.59% ਦੀ ਥਾਂ ਤੇ 2.24% ਦਿਆ। ਪਹਿਲੀਆਂ ਤਨਖਾਹਾਂ ਵੀ ਘਟਾ ਦੀਆਂ, ਜਿਹੜੀ 2011 ਚ ਅਸੀਂ ਮੁਲਾਜ਼ਮਾਂ ਨੂੰ ਲਾਭ ਦਏ ਤੇ ਉਹ ਸਾਰੇ ਲਾਭ ਇਹਨਾਂ ਨੇ ਵਿਡਰਾ ਕਰ ਲਏ ਔਰ 5 ਸਾਲ ਦੇ ਏਰੀਅਰ ਦਾ ਜ਼ਿਕਰ ਹੀ ਨਹੀਂ ਕਰਿਆ ਵੀ ਦੇਣਾ ਕਿ ਨਹੀਂ ਦੇਣਾ।
ਲੋਕ ਸਭਾ ਚੋਣਾਂ ਦੇ ਵਿੱਚ ਸਾਰੇ ਉਮੀਦਵਾਰ ਆਪਣਾ ਆਪਣਾ ਜ਼ੋਰ ਲਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਤੋਂ NK ਸ਼ਰਮਾ ਜੀ ਜਿਹੜੇ ਅੱਜ ਸਾਡੇ ਆਪਣੇ ਨਗਰ ਪਿੰਡ ਲੰਗ ਦੇ ਵਿੱਚ ਪਹੁੰਚੇ ਹੈ। ਗੱਲਬਾਤ ਕਰਦੇ ਹਾਂ, ਪਿਛਲੇ ਦਿਨੀ ਸੁਖਬੀਰ ਬਾਦਲ ਦੀ ਜਿਹੜੀ ਰੈਲੀ ਹੋਈ ਆ, ਉਹਦੇ ਵਿੱਚ ਜਿਹੜਾ ਲੋਕਾਂ ਨੇ ਟੈਗ ਦਿੱਤਾ ਵੀ ਇਹ ਆਰਗੈਨਿਕ ਰੈਲੀ ਸੀ। ਕੀ ਆਰਗੈਨਿਕ ਰੈਲੀ ਹੈ ਜਿਹੜੀ ਅੱਜ ਪਿੰਡ ਦੇ ਵਿੱਚ ਵੀ ਦੇਖਿਆ ਬੜਾ ਵੱਡਾ ਇਕੱਠ ਹੋਇਆ, ਕੀ ਵੋਟਾਂ 'ਚ ਤਬਦੀਲ ਹੋਊਗੀ ਤੇ ਕਿਉਂ ਲੋਕ ਵੋਟ ਪਾਉਣਗੇ? ਤੁਸੀਂ ਅਕਸਰ ਸਾਰੇ ਜਿਹੜੇ ਲੀਡਰਾਂ ਦੇ ਵਿਚਾਰ ਸੁਣਦੇ ਹੋ, NK ਸ਼ਰਮਾ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ੍ਰੀ ਅਕਾਲ, ਸਵਾਗਤ ਹੈ ਪਿੰਡ ਲੰਗ 'ਚ। ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ, thank you.
ਕਿਸ ਤਰ੍ਹਾਂ ਦਾ ਰਿਹਾ ਰਿਸਪੌਂਸ
ਪਿਛਲੇ 40 ਦਿਨਾਂ ਤੋਂ ਮੈਂ ਲਗਾਤਾਰ ਇਸ ਕੰਸਟੀਚੁਐਂਸੀ ਦੇ ਹਰ ਨੁੱਕਰ ਤੱਕ ਗਿਆ, ਹਰ ਬਜ਼ੁਰਗ ਨੂੰ ਮਿਲਿਆ, ਬੀਬੀਆਂ ਨੂੰ ਮਿਲਿਆ, ਨੌਜਵਾਨਾਂ ਨੂੰ ਮਿਲਿਆ, ਭੈਣਾਂ ਨੂੰ ਮਿਲਿਆ, ਫਸਟ ਟਾਈਮ ਵੋਟਰ ਨੂੰ ਮਿਲਿਆ, ਸੀਨੀਅਰ ਸਿਟੀਜ਼ਨ ਨੂੰ ਮਿਲਿਆ।
ਜੀ?
ਬੜਾ ਭਰਪੂਰ ਜਿਹੜਾ ਸਤਿਕਾਰ ਮਿਲਿਆ। ਤੁਸੀਂ ਦੇਖੋ ਵੀ 46-46 ਡਿਗਰੀ ਟੈਂਪਰੇਚਰ 'ਚ, 48 ਡਿਗਰੀ ਟੈਂਪਰੇਚਰ 'ਚ ਲੋਕ ਨਾ ਜੀ ਘਰਾਂ ਤੋਂ ਬਾਹਰ ਨਿਕਲ ਕੇ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਆਏ। ਅੱਜ ਜਦੋਂ ਮੈਂ ਸੜਕ 'ਤੇ ਨਿਕਲ ਕੇ ਆਇਆ ਨਾ ਜੀ ਬਾਰਨ ਪਿੰਡ ਦੇ ਲਾਗੇ, ਤੁਸੀਂ ਦੇਖੋ ਵੀ 100 ਦੇ ਕਰੀਬ ਬੱਚੇ ਸਾਡੇ ਮੇਰੇ ਭਰਾ ਝੰਡੇ ਚੱਕ ਕੇ ਨਾ ਜੀ ਗਲੀ ਗਲੀ 'ਚ ਆਪੇ ਪ੍ਰਚਾਰ ਕਰਦੇ ਫਿਰ ਰਹੇ ਨੇ। ਨਹੀਂ ਮੈਂ ਕੋਈ ਸਾਡਾ ਅਕਾਲੀ ਦਲ ਦਾ ਕੋਈ ਸੀਨੀਅਰ ਲੀਡਰ ਨਾਲ ਨਹੀਂ, ਤਾਂ ਆਪਣੇ ਆਪ ਹੀ। ਯਾਨੀ ਮੈਂ ਇਸ ਗੱਲ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਮੇਰੀ ਜਿਹੜੀ ਇਲੈਕਸ਼ਨ ਆ ਉਹ ਲੋਕ ਲਹਿਰ ਬਣ ਚੁੱਕੀ ਹੈ। ਹੁਣ ਲੋਕ ਆਪਣੇ ਆਪ ਹੀ ਕੰਪੇਨ ਜਿਹੜੀ ਉਹ ਚਲਾ ਰਹੇ ਆ। ਤੁਸੀਂ ਦੇਖੋ ਵੀ ਹਾਈਐਸਟ ਟੈਂਪਰੇਚਰ ਡੇ ਜਿਹੜਾ 48 ਡਿਗਰੀ, ਜਿਸ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰੈਲੀ ਸੀਗੀ ਇੱਥੇ ਪਟਿਆਲੇ 'ਚ, ਤੇ ਲੱਖਾਂ ਦਾ ਇਕੱਠ ਤਾਂ ਇਹਨੂੰ ਤੇ ਖਚਾ ਖਚ ਭਰਿਆ ਹੋਇਆ, ਬਾਹਰ ਸੜਕਾਂ ਸਾਰੀਆਂ ਭਰੀਆਂ ਹੋਈਆਂ ਲੋਕਾਂ ਦੇ, ਤੁਸੀਂ ਦੇਖ ਲਿਓ ਵੀ ਸਿਰ ਤੋਂ ਲੈ ਕੇ ਗਿੱਟਿਆਂ ਤੱਕ ਪਸੀਨਾ ਆਇਆ ਹੋਇਆ। ਤਾਂ ਮੈਂ ਇਕੱਲੇ ਇਕੱਲੇ ਨੂੰ ਕੁਰਸੀ ਤੇ ਜਾ ਕੇ ਨਮਸਕਾਰ ਕਰਕੇ ਆਇਆ। ਇੰਨਾ ਪਿਆਰ, ਇੰਨਾ ਸਤਿਕਾਰ, ਇੰਨਾ ਜੋਸ਼ ਉਸ ਦਿਨ ਦੇਖਣ ਨੂੰ ਮਿਲਿਆ। ਇਹਨੇ ਤੁਸੀਂ ਦੇਖੋ ਵੀ 48 ਡਿਗਰੀ ਟੈਂਪਰੇਚਰ 'ਚ ਕੋਈ 4 ਘੰਟੇ ਕੁਰਸੀਆਂ ਤੇ ਬੈਠੇ, ਉਹਦਾ ਮਤਲਬ ਤੁਸੀਂ ਸਮਝ ਲਿਓ ਵੀ ਉਹ ਦਿਲ ਤੋਂ ਮੈਨੂੰ ਪਿਆਰ ਦੇਣ ਵਾਸਤੇ ਆਏ ਆ। ਸੋ ਮੈਂ ਪਹਿਲੇ ਦਿਨ ਇੱਕ ਬੇਨਤੀ ਕਰੀ ਸੀ ਹਲਕਾ ਪਟਿਆਲੇ ਦੇ ਵੋਟਰਾਂ ਨੂੰ ਕਿ ਤੁਸੀਂ ਕਿਰਦਾਰ ਔਰ ਕਾਰਗੁਜ਼ਾਰੀ ਤੇ ਵੋਟਾਂ ਪਾਇਓ। ਇਹ ਤੁਸੀਂ ਦੇਖਿਓ ਵੀ ਇੱਕ ਦਿਨ ਇਹ ਮੁੱਦਾ ਪੰਜਾਬ ਦਾ ਇਲੈਕਸ਼ਨਾਂ 'ਚ ਮੁੱਦਾ ਹੋ, ਦੇਸ਼ ਦਾ ਮੁੱਦਾ ਹੋ। ਜਿਸ ਦਿਨ ਦੇਸ਼ 'ਚ ਕਿਰਦਾਰ ਔਰ ਕਾਰਗੁਜ਼ਾਰੀ ਮੁੱਦਾ ਬਣ ਗਿਆ ਨਾ ਜੀ, ਫਿਰ ਦੇਸ਼ ਅਸਲੀ ਰੂਪ 'ਚ ਆਜ਼ਾਦ ਵੀ ਹੋਊ ਔਰ ਦੇਸ਼ ਤਰੱਕੀ ਵੀ ਕਰੂਗਾ। ਸੋ ਮੈਂ ਸਮਝਦਾ ਅੱਜ ਉਹ ਮੁੱਦਾ ਜਿਹੜਾ ਉੱਭਰ ਕੇ ਸਾਹਮਣੇ ਆਇਆ। ਕੱਲ ਮੈਂ ਇੱਕ ਸਟੇਟਮੈਂਟ ਦੇਖ ਰਿਹਾ ਸੀਗਾ, ਮੁਲਾਜ਼ਮ ਲੀਡਰਾਂ ਸੁਖਚੈਨ ਖਹਿਰਾ ਜੀ, ਉਹਨਾਂ ਨੇ ਇੱਕ ਡਾਇਰੈਕਸ਼ਨ ਪੰਜਾਬ ਦੇ ਟੋਟਲ ਕਰਮਚਾਰੀਆਂ ਨੂੰ ਬੇਨਤੀ ਕਰੀ ਆ ਜਾਂ ਡਾਇਰੈਕਸ਼ਨ ਦਈ ਆ ਉਹਨਾਂ ਨੇ ਆਪਣੇ ਜਿਹੜੇ ਫਰੈਂਡਸ ਹੈਗੇ ਆ, ਉਹਨਾਂ ਦਾ ਸਰਕਲ ਆ ਜਿਹੜਾ, ਵੀ ਜੇ ਵੋਟਾਂ ਆ ਗਈਆਂ, ਆਮ ਆਦਮੀ ਪਾਰਟੀ ਨੇ ਬਹੁਤ ਬੜਾ ਧੱਕਾ ਕਰਿਆ, ਨਾ ਡੀਏ ਦੇ, ਨਾ ਏਰੀਅਰ ਦੇ, ਨਾ ਪੇ ਕਮਿਸ਼ਨ ਲਾਗੂ ਕਰਿਆ, ਵੀ ਜ਼ਬਾਨ ਤੋਂ ਮੁੱਕਰ ਗਏ। ਪਹਿਲੀ ਗੱਲ ਆ ਵੀ ਉਹਨਾਂ ਨੂੰ ਤਾਂ ਵੋਟ ਬਿਲਕੁਲ ਵੀ ਨਹੀਂ ਪਾਣੀ। ਦੂਸਰੀ ਗੱਲ ਉਹਨਾਂ ਨੇ ਇਹ ਕਹੀ ਕਿ ਤੁਸੀਂ ਨਾ ਜੀ ਇੱਕ ਕਾਗਜ਼ ਪੈਨ ਲੈ ਲਿਓ, ਇੱਕ ਪਾਸੇ ਅਕਾਲੀ ਦਲ ਨੇ ਜੋ ਮੁਲਾਜ਼ਮਾਂ ਵਾਸਤੇ ਕਰਿਆ, ਇੱਕ ਪਾਸੇ ਜੋ ਕਾਂਗਰਸ ਨੇ ਕਰਿਆ, ਇੱਕ ਪਾਸੇ ਜੋ ਆਪ ਨੇ ਕਰਿਆ, ਤਿੰਨਾਂ ਨੂੰ ਕੰਪੇਅਰ ਕਰ ਲਿਓ, ਜਿਹਨੇ ਜ਼ਿਆਦਾ ਕਰਿਆ ਨਾ ਉਹਨੂੰ ਵੋਟ ਪਾ ਦਿਓ। ਜੇ ਆਪਾਂ ਇਹ ਪ੍ਰੋਸੀਜਰ ਅਡਾਪਟ ਕਰਾਂਗੇ ਫਿਰ ਹਰੇਕ ਸਰਕਾਰ, ਹਰੇਕ ਉਮੀਦਵਾਰ ਕਰਮਚਾਰੀਆਂ ਦੀ ਕੇਅਰ ਕਰੂਗੀ। ਅਦਰਵਾਈਜ਼ ਵੋਟਾਂ 'ਚ ਵੱਡੀਆਂ ਕਮਿਟਮੈਂਟਾਂ ਕਰਦੇ ਆ, ਮੁੜ ਕੇ ਨਿਕਲਦੇ ਹੀ ਕੱਖ ਨਹੀਂ। ਸੋ ਮੈਂ ਸਮਝਦਾ ਕਿ ਜਿਸ ਕੰਪੇਨ ਨੂੰ ਮੈਂ ਲੈ ਕੇ ਤੁਰਿਆ ਤਾਂ ਅੱਜ ਉਹ ਪੰਜਾਬ ਦੀ ਕੰਪੇਨ ਬਣਦੀ ਜਾ ਰਹੀ ਹੈ। ਲੋਕ ਕਾਰਗੁਜ਼ਾਰੀ ਔਰ ਕਿਰਦਾਰ ਤੇ ਵੋਟਾਂ ਪਾਉਣਗੇ। ਜੇ ਕਰਮਚਾਰੀਆਂ ਵਾਸਤੇ ਵੀ ਦੇਖ ਲਈਏ, 5 ਪੇ ਕਮਿਸ਼ਨ ਸ਼੍ਰੋਮਣੀ ਅਕਾਲੀ ਦਲ ਨੇ ਲਾਗੂ ਕਰੇ ਔਰ ਜਿੰਨੇ ਏਰੀਅਰ ਉਹ ਵੀ ਦੇ, ਡੀਏ ਵੀ ਦੇ ਔਰ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਨੀਤੀ ਜਿਹੜਾ ਕਾਨੂੰਨ ਵੀ ਸਾਡੀ ਸਰਕਾਰ ਨੇ ਬਣਾਇਆ। ਤੇ ਬਾਕੀ ਸਰਕਾਰਾਂ ਆ ਇਹਨਾਂ ਨੇ ਇੱਕ ਪੇ ਕਮਿਸ਼ਨ ਦਿਆ ਤਾਂ ਲੰਗੜਾ ਜਿਹਾ 2.59% ਦੀ ਥਾਂ ਤੇ 2.24% ਦਿਆ। ਪਹਿਲੀਆਂ ਤਨਖਾਹਾਂ ਵੀ ਘਟਾ ਦਈਆਂ, ਜਿਹੜੀ 2011 ਚ ਅਸੀਂ ਮੁਲਾਜ਼ਮਾਂ ਨੂੰ ਲਾਭ ਦੇ ਤੇ ਉਹ ਸਾਰੇ ਲਾਭ ਇਹਨਾਂ ਨੇ ਵਿਡਰਾ ਕਰ ਲਏ ਔਰ 5 ਸਾਲ ਦੇ ਏਰੀਅਰ ਦਾ ਜ਼ਿਕਰ ਹੀ ਨਹੀਂ ਕਰਿਆ ਵੀ ਦੇਣਾ ਕਿ ਨਹੀਂ ਦੇਣਾ। ਸੋ ਮੈਂ ਸਮਝਦਾ ਕਿ ਅੱਜ ਵਪਾਰੀ ਵੀ, ਕਰਮਚਾਰੀ ਵੀ, ਕਿਸਾਨ ਵੀ, ਮਜ਼ਦੂਰ ਵੀ, SC, BC, general ਸਭ ਭਰਾ ਮੇਰੇ ਨਾਲ ਆ। ਤੁਸੀਂ ਇਸ ਵਾਰ ਦੇਖਿਓ ਪਟਿਆਲੇ ਤੋਂ ਮੈਨੂੰ ਲੱਗਦਾ ਵੀ ਜ਼ਮਾਨਤ ਜ਼ਬਤ ਹੋਊਗੀ ਮੇਰੇ ਵਿਰੋਧੀਆਂ।
ਸ਼ਰਮਾ ਜੀ, ਸਭ ਤੋਂ ਵੱਡੀ ਗੱਲ, ਪਿਛਲੇ ਦਿਨੀ ਡਾਕਟਰ ਬਲਬੀਰ ਇੱਥੇ ਆਏ, ਜਿਹੜੇ ਇੱਥੋਂ ਮੰਤਰੀ ਵੀ ਬਣੇ ਹੋਏ ਨੇ, ਉਹ ਕਹਿੰਦੇ ਵੀ ਅਸੀਂ 70 ਸਾਲਾਂ 'ਚ ਪਿਛਲੀਆਂ ਸਰਕਾਰਾਂ ਨੇ ਉਹ ਕੰਮ ਨਹੀਂ ਕਰਿਆ ਜਿਹੜਾ 2 ਸਾਲਾਂ 'ਚ ਅਸੀਂ ਕਰਤਾ। ਬਹੁਤ ਤਰੱਕੀ ਅਸੀਂ ਕਰਤੀ ਹੈ, ਬੜੇ ਬੜੇ ਰੋਡ ਵੀ ਅਸੀਂ ਕਰ ਰਹੇ ਹਾਂ, ਪੱਚ ਵੀ ਲਾ ਰਹੇ ਹਾਂ। ਤੇ ਲੋਕਾਂ ਨੇ ਵੀ ਸਵਾਲ ਕੀਤੇ ਵੀ ਜਿਹੜੀਆਂ ਪਹਿਲਾਂ ਚੀਜ਼ਾਂ ਬਣੀਆਂ ਹੋਈਆਂ ਨੇ ਪਿੰਡਾਂ 'ਚ, ਉਹ ਦੁਬਾਰਾ ਬਣਾਉਣ ਦਾ ਕੀ ਮਤਲਬ ਹੈ? ਡਿਸਪੈਂਸਰੀ ਬਣੀ ਹੋਈ ਹੈ, ਉਹਨੂੰ ਅਪਗ੍ਰੇਡ ਤੁਸੀਂ ਕਰਨ ਦੀ ਬਜਾਏ ਡਿਮੋਸ਼ਨ ਕਰਤੀ ਹੈ। ਇਹ ਵੀ ਸਵਾਲ ਕੀਤਾ ਵੀ ਸਾਡੇ ਪੰਚਾਇਤ ਘਰ ਪਿੰਡ 'ਚ ਬਣਿਆ ਹੈ, ਤੁਸੀਂ ਨਵਾਂ ਬਣਾਉਣ ਲੱਗ ਗਏ, ਇਹ ਕਿਉਂ ਇਦਾਂ ਕਰ ਰਹੇ ਨੇ? ਕੁਝ ਲੋਕਾਂ ਦਾ ਕਹਿਣਾ ਸੀ ਵੀ ਬਾਅਦ ਚ ਅਕਾਲੀਆਂ ਨੇ ਕਹਿਣਾ ਤਾਂ ਸਾਡੀਆਂ ਹੀ ਬਣਾਈਆਂ ਹੋਈਆਂ ਸੀ, ਇਸ ਕਰਕੇ ਅਸੀਂ ਨਵੀਆਂ ਬਣਾਉਣ ਲੱਗੇ। ਇਹ ਕੋਈ ਸਵਾਲ ਹੈਗੇ ਆ? ਉੱਤਰ ਬਣਦਾ ਇਦਾਂ ਦਾ?
ਭਾਜੀ ਮੈਂ ਦੱਸਾਂ ਵੀ ਮੈਂ ਬਲਬੀਰ ਸਿੰਘ ਦੀ ਇਸ ਗੱਲ ਨਾਲ ਤਾਂ ਸਹਿਮਤ ਹਾਂ ਵੀ ਜੋ 70 ਸਾਲਾਂ 'ਚ ਹੋਇਆ, ਇਹ 2 ਸਾਲਾਂ 'ਚ ਉਹ ਸਾਰਾ ਕੁਝ ਜੋ ਨਹੀਂ ਹੋਇਆ ਨਾ, ਇਹ 2 ਸਾਲਾਂ 'ਚ ਹੋਇਆ।
ਜੀ।
2 ਸਾਲਾਂ 'ਚ ਇੰਨੇ ਕਰੈਕਟਰਲੈਸ ਮੰਤਰੀ ਕਦੇ ਨਹੀਂ ਬਣੇ ਜਿਹੜੇ ਨੌਕਰੀਆਂ ਦੇ ਬਦਲੇ ਸਾਡੀ ਧੀਆਂ ਭੈਣਾਂ ਦੀ ਇੱਜ਼ਤ ਲੁੱਟ ਰਹੇ ਆ। ਇਹਨਾਂ ਦੀ ਸਰੇਆਮ ਵੀਡੀਓ ਜਾਰੀ ਹੋ ਰਹੀ ਹੈ। ਕਟਾਰੂ ਚੱਕ ਵਰਗੇ ਐਮਐਲਏ ਰੋਲ ਮਾਡਲ ਹੁੰਦਾ, ਸ਼ਰਮ ਆਉਂਦੀ ਹੈ ਸਾਡੇ ਨੌਜਵਾਨਾਂ ਨੂੰ ਕਿਹੋ ਜਿਹੀ ਸੇਧ ਇਹ ਘਟੀਆ ਲੋਕ ਜਿਹੜੇ ਦੇਣਗੇ।
ਜੀ
ਫਿਰ ਪੰਜਾਬ ਨੂੰ ਕਿਸ ਤਰ੍ਹਾਂ ਦਿੱਲੀ ਵਾਲੇ ਲੁੱਟ ਕੇ ਲੈ ਜਾ ਰਹੇ ਆ। ਅੱਜ ਮੈਂ ਪ੍ਰੈਸ ਕਾਨਫਰੰਸ ਕਰਨ ਲੱਗਿਆ, ਤੁਸੀਂ ਦੇਖੋ ਵੀ 10,000 ਕਰੋੜ ਤੋਂ ਉੱਪਰ ਦੀ ਠੱਗੀ ਬਿਜਲੀ ਬੋਰਡ ਦੇ ਅੰਦਰ ਹੋਈ ਹੈ। ਕਿਸ ਤਰ੍ਹਾਂ ਸਾਡੇ ਨੌਜਵਾਨ ਵੀਰਾਂ ਦਾ ਸ਼ੋਸ਼ਣ ਹੋ ਰਿਹਾ, 11-11 ਹਜ਼ਾਰ ਰੁਪਏ ਸੈਲਰੀਆਂ ਹਜ਼ਾਰਾਂ ਮੁਲਾਜ਼ਮਾਂ ਦੀ ਵਿਡਰਾ ਕਰਕੇ ਖਜ਼ਾਨੇ ਚੋਂ ਉਹਨਾਂ ਨੂੰ ਦੇ ਰਹੇ ਆ 7-7 ਹਜ਼ਾਰ ਰੁਪਏ, 4000 ਪਰ ਮੈਨ ਸੈਲਰੀ ਜਿਹੜੀ ਲੁੱਟ ਕੇ ਦਿੱਲੀ ਲੈ ਜਾ ਰਹੇ ਆ।
ਜੀ
ਸਾਡਾ ਸਰਮਾਇਆ ਲੁੱਟਿਆ ਜਾ ਰਿਹਾ। ਐਡਵਰਟਾਈਜ਼ਮੈਂਟ ਦੇ ਨਾਂ ਤੇ 750 ਕਰੋੜ ਰੁਪਏ ਖਰਚ ਕਰ ਰਹੇ ਆ। ਕਣਕ ਦੀ ਡਿਸਟ੍ਰੀਬਿਊਸ਼ਨ ਤੇ ਜਿੱਥੇ 43 ਕਰੋੜ ਰੁਪਏ ਲੱਗਦਾ ਤਾਂ ਅੱਜ 680 ਕਰੋੜ ਰੁਪਏ ਖਰਚ ਹੋ ਰਹੇ ਆ। ਪੰਜਾਬ 1 ਲੱਖ ਕਰੋੜ ਰੁਪਏ ਦਾ ਕਰਜ਼ਾਈ ਹੋ ਗਿਆ। ਵਪਾਰੀਆਂ ਤੋਂ ਐਕਸਟੋਰਸ਼ਨ ਮੰਗਿਆ ਜਾ ਰਿਹਾ ਹੈਗਾ। ਵਪਾਰੀ ਯੂਪੀ ਬਿਹਾਰ ਵਾਲੇ ਪਾਸੇ ਭੱਜ ਰਹੇ ਆ। ਸੋ ਪੰਜਾਬ ਨੂੰ ਬਰਬਾਦ ਕਰ ਦਿਆ ਇਹਨਾਂ ਨੇ ਬਹੁਤ ਬੁਰੀ ਤਰ੍ਹਾਂ। ਇਹ 70 ਸਾਲ 'ਚ ਇੰਨੀ ਬਰਬਾਦੀ ਨਹੀਂ ਹੋਈ ਸੀ ਜਿੰਨੀ 2.5 ਸਾਲ 'ਚ ਹੋਈ।
ਜੀ। ਇੱਕ ਲਾਸਟ ਸਵਾਲ ਹੈ ਸ਼ਰਮਾ ਜੀ, ਅਸੀਂ ਮੀਡੀਆ ਕਰਮਚਾਰੀ ਹਾਂ, ਸਾਨੂੰ ਕਿਸੇ ਪਾਰਟੀ ਨਾਲ ਕੋਈ ਐਸੀ ਗੱਲ ਨਹੀਂ, ਪਰ ਜਦੋਂ ਵੀ ਕਿਤੇ ਸਮਾਜ ਦੀਆਂ ਕੁਰੀਤੀਆਂ ਸਾਹਮਣੇ ਆਉਂਦੀਆਂ ਨੇ, ਉਹਨੂੰ ਮੀਡੀਆ ਕਰਮੀ ਪੇਸ਼ ਕਰਦੇ ਆ। ਅਸੀਂ police ਨੂੰ ਵੀ ਦੱਸਦੇ ਹਾਂ, ਜੇ police ਕੋਈ ਕਾਰਗੁਜ਼ਾਰੀ ਨਹੀਂ ਕਰਦੀ ਤਾਂ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਤੁਹਾਡੇ ਤੱਕ ਜਾਂਦੇ ਆ। ਪਰ ਅੱਜ ਚੁਣੇ ਹੋਏ ਨੁਮਾਇੰਦੇ ਵੀ ਸਾਡਾ ਫੋਨ ਨਹੀਂ ਚੱਕਦੇ। ਅਸੀਂ ਤੁਹਾਡੇ ਡੇਰਾਬੱਸੀ ਕਿੰਨੇ ਹੀ ਮੈਂ ਫੋਨ ਕੀਤੇ ਉਹਨੂੰ ਵੀ ਤੁਹਾਡੇ ਉੱਥੇ ਆਹ ਕੰਮ ਚੱਲਦਾ, ਆਹ ਕੰਮ ਚੱਲਦਾ, ਉਹ ਮੇਰਾ ਫੋਨ ਨਹੀਂ ਚੁੱਕਦੇ। ਇੱਥੇ ਪਟਿਆਲੇ ਦੇ ਵਿੱਚ ਵੀ ਬਹੁਤ ਐਮਐਲਏ ਨੇ ਜਿਹੜੇ ਨੇੜੇ ਤੇੜੇ ਚੁਣੇ ਹੋਏ ਨੇ, ਸਭ ਨੂੰ ਅਸੀਂ ਸਵਾਲ ਕਰਦੇ ਹਾਂ, ਮੁੜ ਕੇ ਉਹ ਫੋਨ ਬੰਦ ਕਰ ਲੈਂਦੇ ਆ, ਸਾਨੂੰ ਬਲੌਕ ਲਿਸਟ 'ਚ ਪਾਉਂਦੇ ਆ। ਫਿਰ ਅਸੀਂ ਜਾਈਏ ਕਿੱਥੇ? ਜੇ ਮੀਡੀਆ ਲੋਕਾਂ ਦੇ ਸਵਾਲ ਨਹੀਂ ਚੱਕੂ ਤਾਂ ਕੌਣ ਚੁੱਕੂਗਾ?
ਭਾਜੀ ਫੋਨ ਚੱਕਣ ਕਿਉਂ? ਮੇਰੇ ਪਾਸ ਸਬੂਤ ਆ, ਮੈਂ ਉਹਨੂੰ ਵੈਰੀਫਾਈ ਕਰਵਾ ਰਿਹਾ। ਤੇ ਤੁਸੀਂ ਦੇਖੋ ਵੀ ਨਸ਼ੇ ਤਾਂ ਇਹਨਾਂ ਦੇ ਐਮਐਲਏ ਵੇਚ ਰਹੇ ਆ, ਇਲੀਗਲ ਮਾਈਨਿੰਗ ਇਹਨਾਂ ਦੇ ਐਮਐਲਏ ਕਰ ਰਹੇ ਆ, ਤਹਿਸੀਲਾਂ 'ਚੋਂ ਪੈਸੇ ਇਹਨਾਂ ਦੇ ਐਮਐਲਏ ਲੈ ਰਹੇ ਆ, ਥਾਣਿਆਂ 'ਚ ਪੈਸੇ ਦੇ ਰਹੇ।
ਜੀ। ਉਹ ਤਾਂ ਦੇਹ ਵਪਾਰ ਦੇ ਧੰਦਿਆਂ 'ਚ ਵੀ ਕਹਿੰਦੇ ਹਿੱਸਾ ਆਉਂਦਾ ਜੀ।
ਦੇਹ ਵਪਾਰ ਦੇ ਹਿੱਸਾ ਨਹੀਂ ਆਉਂਦਾ ਜੀ, ਦੇਹ ਵਪਾਰ ਕਰਵਾ ਰਹੇ ਆ। ਇਹ ਤਾਂ ਸਾਡੇ ਬੱਚਿਆਂ ਨੂੰ ਐਕਸਟੋਰਸ਼ਨ ਵੀ ਕਰ ਰਹੇ ਆ, ਨੌਕਰੀਆਂ ਦੇ ਨਾਂ ਤੇ ਲਾਰੇ ਲਾ ਕੇ ਵੀ ਲੁੱਟ ਰਹੇ ਆ। ਸੋ ਮਤਲਬ ਕੌਣ ਫੋਨ ਚੱਕੂਗਾ, ਸੁਣੂਗਾ ਕੌਣ? ਨਾ ਕੋਈ ਵਿਧਾਨ ਸਭਾ 'ਚ ਗੱਲ ਕਰੇ, ਨਾ ਐਮਐਲਏ ਜਿਹੜੇ ਰਾਜੇ ਹੀ ਜੇ ਲੁੱਟਣ ਲੱਗ ਗਿਆ ਤਾਂ ਪ੍ਰਜਾ ਦਾ ਕਿਆ ਬਣੂਗਾ? ਸੋ ਅੱਜ ਬਹੁਤ ਬੁਰੀ ਹਾਲਤ ਆ ਪੰਜਾਬ 'ਚ। ਸਰਕਾਰ ਤੁਸੀਂ ਲਿਖ ਕੇ ਲੈ ਲਿਓ, ਐਮਪੀ ਚੋਣਾਂ ਤੋਂ ਬਾਅਦ 2 ਮਹੀਨੇ ਨਹੀਂ ਕੱਢਦੀ, ਟੁੱਟੂਗੀ।
ਜੀ, ਗੱਲਬਾਤ ਕਰਨ ਲਈ ਸ਼ੁਕਰੀਆ।